ਲੱਗੀ ਦੋਹਰੀ ਚੋਟ ਨਗਾਰੇ, ਤੁਰੇ ਛੱਡ ਕੇ ਪੰਜ ਜਕਾਰੇ, ਨਾ ਦੀਨ ਧਰਮ ਤੋਂ ਹਾਰੇ। ਆਈ ਭਾਜੀ ਨਿਉਂਦਰਾ ਪਾਉਣ ਚਲੇ, ਸਿੰਘ ਜਾਂ ਧਰਮ ਤੋਂ ਲਾਉਣ ਚਲੇ।
ਗੱਜ ਦੀ ਫੌਜ ਅਕਾਲੀ, ਕਿਸੇ ਮੋਢੇ ਪਾਈ ਦਨਾਲੀ, ਕਹਿੰਦੇ ਚਿਰ ਤੋਂ ਤੇਗ ਜੰਗਾਲੀ, ਸਿੰਘ ਕਿਲੇ ਕੁਫਰ ਦੇ ਢਾਉਣ ਚੱਲੇ, ਸਿੰਘ ਜਾਨ ਧਰਮ ਤੋਂ ਲਾਉਣ ਚੱਲੇ।
ਲੱਗੀ ਦੋਹਰੀ ਚੋਟ ਨਗਾਰੇ ਜੀ, ਲੱਗੀ ਦੋਹਰੀ ਚੋਟ ਨਗਾਰੇ, ਤੁਰੇ ਛੱਡ ਕੇ ਪੰਜ ਜਕਾਰੇ, ਨਾ ਦੀਨ ਧਰਮ ਤੋਂ ਹਾਰੇ। ਆਈ ਭਾਜੀ ਨਿਉਂਦਰਾ ਪਾਉਣ ਚਲੇ, ਸਿੰਘ ਜਾਂ ਧਰਮ ਤੋਂ ਲਾਉਣ ਚਲੇ।
ਗੱਜ ਦੀ ਫੌਜ ਅਕਾਲੀ, ਕਿਸੇ ਮੋਢੇ ਪਾਈ ਦਨਾਲੀ, ਕਹਿੰਦੇ ਚਿਰ ਤੋਂ ਤੇਗ ਜੰਗਾਲੀ, ਸਿੰਘ ਕਿਲੇ ਕੁਫਰ ਦੇ ਢਾਉਣ ਚੱਲੇ, ਸਿੰਘ ਜਾਨ ਧਰਮ ਤੋਂ ਲਾਉਣ ਚੱਲੇ।
ਤੁਰੇ ਕਰਕੇ ਇਰਾਦਾ ਪੱਕਾ ਜੀ, ਤੁਰੇ ਕਰਕੇ ਇਰਾਦਾ ਪੱਕਾ, ਵੈਰੀ ਕਰਦੇ ਧਰਮ ਤੇ ਧੱਕਾ, ਚੱਲ ਪਾਉਣ ਜਬਰ ਨੂੰ ਡੱਕਾ, ਜਿੰਦ ਵਾਰ ਕੇ ਧਰਮ ਬਚਾਉਣ ਚੱਲੇ, ਸਿੰਘ ਜਾਂ ਧਰਮ ਤੋਂ ਲਾਉਣ ਚੱਲੇ।
ਗੁਰਧਾਮ ਆਜ਼ਾਦ ਕਰਾਉਣਾ, ਗੁਰਧਾਮ ਆਜ਼ਾਦ ਕਰਾਉਣਾ, ਮੁੜ ਮੁੜ ਨਹੀਂ ਜੱਗ ਤੇ ਆਉਣਾ, ਹੱਸ ਹੱਸ ਕੇ ਜਿਸਮ ਲਟਾਉਣਾ, ਸਿੱਖੀ ਨਿਸ਼ਾਨ ਚਮਕਾਉਣ ਚੱਲੇ, ਸਿੰਘ ਜਾਨ ਧਰਮ ਤੋਂ ਲਾਉਣ ਚੱਲੇ।
ਤੁਰ ਪਏ ਪਰਵਾਨੇ ਜੁੜ ਕੇ ਜੀ, ਤੁਰ ਪਏ ਪਰਵਾਨੇ ਜੁੜ ਕੇ, ਨਹੀਂ ਤੱਕਣਾ ਪਛਾਂ ਨੂੰ ਮੁੜ ਕੇ, ਸਿੱਖ ਬਚ ਨਹੀਂ ਸਕਦੇ ਥੁੜ ਕੇ, ਸਤਿਗੁਰ ਦੇ ਦਰ ਤੇ ਪਾਉਣ ਚੱਲੇ, ਸਿੰਘ ਜਾਂ ਧਰਮ ਤੋਂ ਲਾਉਣ ਚੱਲੇ।
ਸਭ ਤੁਰ ਪਏ ਵਤਨ ਪੁਜਾਰੀ, ਮਰ ਮਿਟਣਾ ਦਿਲ ਵਿੱਚ ਤਾਰੀ, ਜੋ ਸਮੇਂ ਨੇ ਚੌਕ ਖਲਾਰੀ, ਮੱਚ ਜਬਰੀ ਸ਼ਮਾ ਬੁਝਾਉਣ ਚੱਲੇ, ਸਿੰਘ ਜਾਨ ਧਰਮ ਤੋਂ ਲਾਉਣ ਚੱਲੇ।
ਜਿੱਥੇ ਜਿੱਥੇ ਸੁਣ ਪਾਈਆਂ, ਸਿੰਘ ਤੁਰ ਪਏ ਕਰਕੇ ਧਾਈਆਂ, ਹੱਥ ਤੇ ਗਾ ਖੂਨ ਧਿਆਈਆਂ, ਹੋਣੀ ਨਾਲ ਹਾਣ ਮਚਾਉਣ ਚੱਲੇ, ਸਿੰਘ ਜਾਨ ਧਰਮ ਤੋਂ ਲਾਉਣ ਚੱਲੇ।
ਨੱਚ ਨੱਚ ਕੇ ਆਖਣ ਘੋੜੇ, ਫੁੱਲ ਦੀਨੀ ਜਾਣਗੇ ਤੋੜੇ, ਦੁੰਬੇ ਗਾਜੀ ਜਾਣ ਮਰੋੜੇ, ਪਾਪੀ ਦਾ ਨਾਮ ਮਿਟਾਉਣ ਚੱਲੇ, ਸਿੰਘ ਜਾਨ ਧਰਮ ਤੋਂ ਲਾਉਣ ਚੱਲੇ।
ਜਦ ਨੇਜ ਸਿੰਘਾਂ ਦੇ ਸ਼ੂਕਣ, ਜਦ ਨੇਜ ਸਿੰਘਾਂ ਦੇ ਸ਼ੂਕਣ, ਹਣੂ ਚੜ ਪਿਆ ਲੰਕਾ ਫੂਕਣ, ਚਾੜੋ ਤੰਦੀਆਂ ਕਮਾਨਾਂ ਹੂਕਣ, ਤੀਰਾਂ ਨਾਲ ਲੇਖ ਲਿਖਾਉਣ ਚੱਲੇ, ਸਿੰਘ ਜਾਂ ਧਰਮ ਤੋਂ ਲਾਉਣ ਚੱਲੇ।
ਸਭ ਮਾਲਵਾ ਅਤੇ ਦੁਆਬਾ, ਸਭ ਮਾਲਵਾ ਅਤੇ ਦੁਆਬਾ, ਲੈ ਤੁਰਿਆ ਬੁੱਢੜਾ ਬਾਬਾ, ਕਹਿੰਦੇ ਬੱਲਿਓ ਮਝਾਲੋ ਸ਼ਾਵਾ, ਜੋਗੀ ਸਦ ਦਰਦੀ ਗਾਉਣ ਚੱਲੇ, ਸਿੰਘ ਜਾਨ ਧਰਮ ਤੋਂ ਆਉਣ ਚੱਲੇ। ਕਿਵੇਂ ਸਾਧ ਸੰਗਤ ਜੀ ਗੋਲਵਾੜ ਦੇ ਮੈਦਾਨ ਨੂੰ ਜਾਂਦੇ ਆ, ਕਿਵੇਂ ਉੱਥੇ ਗਹਿ ਗੱਜ ਦੀ ਲੜਾਈ ਹੁੰਦੀ ਆ। ਇਹ ਵਣਗੀ ਤੌਰ ਤੇ ਇੱਕ ਕਵਿਤਾ ਕਹੀ ਆ। ਸਾਡੇ ਰੋਜੀ ਬਲ ਚੇਅਰਮੈਨ ਸਾਹਿਬ, ਉਹਨਾਂ ਵੱਲੋਂ ਸੌ ਦਮੜਾ ਮਾਨ ਪਹੁੰਚਾ, ਹੋਰ ਗੁਰਮੁਖਾਂ ਪਿਆਰਿਓ ਮਾਨ ਪਹੁੰਚਾ। ਸਾਡੇ ਸਾਊਂਡ ਵਾਲੇ ਕੀਰ ਜੀ ਕਾਦੀਆਂ ਵਾਲੇ, ਉਹਨਾਂ ਵੱਲੋਂ ਬਹੁਤ ਸਾਰਾ ਮਾਨ ਪਹੁੰਚਾ। ਮਹਾਰਾਜ ਚੜ੍ਹਦੀ ਕਲਾ ਕਰੋ। ਸਾਡੇ ਵੀਰ ਮੇਜਰ ਸਿੰਘ ਜੀ ਵੀ ਜਿਹੜੇ ਦੋ ਬੱਸਾਂ ਭਰ ਕੇ ਸੰਗਤ ਦੀਆਂ ਲੈ ਕੇ ਆਏ ਆ, ਭਰ ਕੇ ਸੰਗਤ ਦੀਆਂ ਮੇਜਰ ਸਿੰਘ ਲੈ ਕੇ ਆਏ ਨੇ, ਬਹੁਤ ਬਹੁਤ ਧੰਨਵਾਦ। ਸੰਗਤਾਂ ਦਾ ਧੰਨਵਾਦ, ਮਹਾਂਪੁਰਖ ਬਾਬਾ ਇਕਬਾਲ ਸਿੰਘ ਹੋਣਾ ਦਾ ਧੰਨਵਾਦ, ਜਿਨ੍ਹਾਂ ਨੇ ਹੁਕਮ ਲਾ ਕੇ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਦਿਦਾਰੇ ਕਰਵਾਏ ਆ। ਕੋਟਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ, ਬੇਅੰਤ ਸੰਗਤਾਂ ਵੱਲੋਂ ਇਤਿਹਾਸ ਭੇਟਾ, ਮਹਾਂਪੁਰਖਾਂ ਨੂੰ ਬਹੁਤ ਸਾਰਾ ਆਸ਼ੀਰਵਾਦ ਪਹੁੰਚਾ। ਮਹਾਰਾਜ ਚੜ੍ਹਦੀ ਕਲਾ ਕਰੋ। ਆਉਣ ਵਾਲਾ ਸਮਾਂ ਬੜੇ ਪਿਆਰ ਸਤਿਕਾਰ ਨਾਲ ਸਰਵਣ ਕਰੋ। ਸਾਡੇ ਨਾਲ ਬੁਲਾਓ ਫਤਿਹ, ਗੱਜ ਕੇ ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ।
ਵਾਹਿਗੁਰੂ